ਬਰਨਾਲਾ ਦੇ ਵਿੱਚ ਐਸਐਸਡੀ ਕਾਲਜ ਦੇ ਵਿੱਚ ਰਿਟਾਇਰਡ ਜੱਜ ਐਸ ਕੇ ਅਗਰਵਾਲ ਦੇ ਵੱਲੋਂ ਲਿਖੀ ਗਈ ਪੁਸਤਕ ਜਬ ਜਾਗੋ ਤਬੇ ਸਵੇਰਾ ਦੇ ਉੱਤੇ ਇੱਕ ਪੈਨਲ ਚਰਚਾ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਇਸੇ ਦਰਮਿਆਨ ਹੀ ਐਸਐਸਡੀ ਸਭਾ ਤੇ ਬਰਨਾਲਾ ਦੇ ਮੈਂਬਰ ਸ਼ਿਵ ਦਰਸ਼ਨ ਕੁਮਾਰ ਸ਼ਰਮਾ ਨੇ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਕਿਹਾ ਕਿ ਪੁਸਤਕ ਸਤੀਸ਼ ਅਗਰਵਾਲ ਵੱਲੋਂ ਲਿਖੀ ਗਈ ਹੈ, ਜੋ ਕਿ ਜ਼ਿਲ੍ਹਾ ਪੱਧਰ ਤੇ ਨਿਆਂਧੀਸ਼ ਦੇ ਰੂਪ ਦੇ ਵਿੱਚ ਵੱਖ-ਵੱਖ ਅਦਾਲਤਾਂ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਨੇ। ਤੇ ਇੱਥੇ ਉਹਨਾਂ ਦਾ ਕਹਿਣਾ ਹੈ ਕਿ ਐਸਐਸਡੀ ਕਾਲਜ ਦੇ ਵਿੱਚ ਜਬ ਜਾਗੋ ਤਬੇ ਸਵੇਰਾ ਤੇ ਹੋਣ ਵਾਲੇ ਪੈਨਲ ਡਿਸਕਸ਼ਨ ਦੇ ਵਿੱਚ ਵਿਸ਼ੇਸ਼ ਤੌਰ ਤੇ ਉਹ ਭਾਗ ਲੈ ਰਹੇ ਨੇ। ਤੇ ਐਚਐਸ ਡਿੰਪਲ ਈਟੀਓ ਲੁਧਿਆਣਾ ਤੋਂ ਇਲਾਵਾ ਇੱਥੇ ਪ੍ਰੋਫੈਸਰ ਹਰਪ੍ਰੀਤ ਕੌਰ, ਪ੍ਰੋਫੈਸਰ ਗੁਰਪਿਆਰ ਸਿੰਘ ਵੀ ਮੌਜੂਦ ਸਨ। ਐਸਡੀ ਬਰਨਾਲਾ ਦੇ ਮਹਾਸਚਿਵ ਸ਼ਿਵ ਸਿੰਗਲਾ ਦਾ ਕਹਿਣਾ ਹੈ ਕਿ ਹਾਲਾਂਕਿ ਇੱਥੇ ਐਸ ਕੇ ਅਗਰਵਾਲ ਦੀ ਇਹ ਪਹਿਲੀ ਪੁਸਤਕ ਜਿਸ ਤੇ ਪੈਨਲ ਡਿਸਕਸ਼ਨ ਹੋਈ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਲੇਖਨ ਨੇ ਕਈ ਹੋਰ ਪ੍ਰਸਿੱਧ ਲੇਖਕਾਂ ਨੂੰ ਵੀ ਖੜਾ ਕਰਕੇ ਰੱਖ ਦਿੱਤਾ। ਉੱਥੇ ਦੱਸ ਦਈਏ ਕਿ ਐਸਐਸਡੀ ਕਾਲਜ ਦੇ ਪ੍ਰਿੰਸੀਪਲ ਡਾਕਟਰ ਰਾਕੇਸ਼ ਜਿੰਦਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਐਸ ਕੇ ਅਗਰਵਾਲ ਦੀ ਪੁਸਤਕ ਜਬ ਜਾਗੋ ਤਬੇ ਸਵੇਰਾ ਤੇ ਜਿਹੜੀ ਵਿਚਾਰ ਚਰਚਾ ਦੇ ਲਈ ਪ੍ਰੋਗਰਾਮ ਆਯੋਜਿਤ ਕੀਤਾ ਗਿਆ।
ਇਹ ਦੇਖੋ, ਜਿਹੜੇ ਸਤੀਸ਼ ਅਗਰਵਾਲ ਜੀ ਨੇ, ਇਹਨਾਂ ਦੀ ਜਿਹੜੀ ਪੁਸਤਕ ਹੈ ਜਦੋਂ ਜਾਗੋ ਉਦੋਂ ਸਵੇਰਾ, ਇਹ ਬਹੁਤ ਹੀ ਅਰਥਵਾਨ ਪੁਸਤਕ ਹੈ। ਇਹ ਇੱਕ ਵਾਰਤਕ ਪੁਸਤਕ ਹੈ ਜਿਹਦੇ ਵਿੱਚ ਜ਼ਿੰਦਗੀ ਦੇ ਅੱਡ-ਅੱਡ ਪਹਿਲੂਆਂ ਬਾਰੇ ਬਹੁਤ ਹੀ ਮਹੱਤਵਪੂਰਨ ਲੇਖ, ਤਜਰਬੇ, ਅਨੁਭਵ ਔਰ ਵਿਚਾਰ ਦਰਸ਼ਨ ਨੂੰ ਕਲਮਬੱਧ ਕੀਤਾ ਗਿਆ ਹੈ। ਔਰ ਇਹਦੀ ਵੱਡੀ ਖੂਬੀ ਇਹ ਹੈ ਇਸ ਪੁਸਤਕ ਦੀ ਕਿ ਇਹ ਲੋਕ ਭਾਸ਼ਾ ਦੇ ਨੇੜੇ ਹੋ ਕੇ ਲੇਖਕ ਨੇ ਗੱਲ ਕੀਤੀ ਹੈ। ਭਾਸ਼ਾ ਤੇ ਇਸ ਦਾ ਆਬੂਰ ਹੈ, ਮਾਂ ਬੋਲੀ ਨਾਲ ਇਸ ਦਾ ਪਿਆਰ ਹੈ। ਇਸ ਕਰਕੇ ਇਸ ਦੀਆਂ ਜਿਹੜੀਆਂ ਉਪਮਾਵਾਂ ਨੇ ਔਰ ਇਸ ਦਾ ਜਿਹੜੀ ਸ਼ੈਲੀ ਹੈ ਉਹ ਇੰਨੀ ਸਰਲ ਹੈ, ਰੌਚਕ ਹੈ, ਖਿੱਚ ਭਰਪੂਰ ਹੈ ਕਿ ਇਹ ਆਪਣੇ ਆਪ ਨਾਲ ਆਪਣੇ ਆਪ ਨਾਲ ਪਾਠਕਾਂ ਨੂੰ ਜੋੜ ਲੈਂਦੀ ਹੈ। ਇਸ ਦ੍ਰਿਸ਼ਟੀ ਤੋਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਾਠਕਾਂ ਦੇ ਵਿੱਚ, ਪੰਜਾਬੀ ਜਨਮਾਨਸ ਦੇ ਵਿੱਚ ਬਹੁਤ ਹੀ ਲੋਕਪ੍ਰਿਯ, ਹਰਮਨ ਪਿਆਰੀ ਪੁਸਤਕ ਬਣੇਗੀ, ਅਜਿਹਾ ਮੇਰਾ ਵਿਸ਼ਵਾਸ ਹੈ। ਔਰ ਇਸ ਪੁਸਤਕ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੀਮਤਾਂ ਨੇ ਉਹ ਅਜਿਹੀਆਂ ਪੈਨੀਟ੍ਰੇਟ ਕਰ ਰਹੀਆਂ ਨੇ, ਮਤਲਬ ਉਹ ਘਰ ਕਰ ਰਹੀਆਂ ਨੇ, ਜਿਹੜੀਆਂ ਸਾਡੇ ਸੱਭਿਆਚਾਰ ਨੂੰ, ਸਾਡੇ ਸਮਾਜ ਨੂੰ, ਸਾਡੇ ਸਿਹਤਮੰਦ ਜੀਵਨ ਤੇ ਖੋਰਾ ਲਾ ਰਹੀਆਂ ਨੇ। ਔਰ ਜੱਜ ਸਾਹਿਬ ਸਤੀਸ਼ ਜੀ ਜਿਹੜੇ ਹੈਗੇ ਨੇ ਉਹ ਬਰਨਾਲੇ ਦੀ ਧਰਤੀ ਤੋਂ ਉੱਠ ਕੇ ਉੱਚ ਅਹੁਦਿਆਂ ਤੇ ਪਹੁੰਚੇ ਔਰ ਉਹਨਾਂ ਨੇ ਇਮਾਨਦਾਰੀ ਦਾ, ਮਿਹਨਤ ਦਾ ਪੱਲਾ ਫੜੀ ਰੱਖਿਆ। ਇਸ ਦ੍ਰਿਸ਼ਟੀ ਤੋਂ ਵੀ ਇਹਨਾਂ ਦਾ ਦੇ ਮਨ ਦੇ ਵਿੱਚ ਪੰਜਾਬ ਦੇ ਜਿਹੜਾ ਪਤਨਸ਼ੀਲ ਸਮਾਜ ਹੈ, ਉਸ ਪ੍ਰਤੀ ਇੱਕ ਦਰਦ ਜਿਹੜਾ ਹੈਗਾ ਇਹਨਾਂ ਦੇ ਅੰਦਰ ਬੈਠਿਆ ਹੋਇਆ ਔਰ ਉਸ ਨੂੰ ਦਰੁਸਤ ਕਰਨ ਵਾਸਤੇ ਇੱਕ ਅਜਿਹੇ ਮੁੱਲਾਂ ਦੀ ਸਥਾਪਨਾ ਅ, ਕਰਨ ਦੀ ਕੋਸ਼ਿਸ਼ ਕੀਤੀ ਹੈ ਅ, ਜਿਹੜੇ ਸਾਡੇ ਸਮਾਜ ਨੂੰ ਅ, ਉਚੇਰੀ ਦਿਸ਼ਾ ਵੱਲ ਲਿਜਾ ਸਕਦੇ ਨੇ। ਇਸ ਕਰਕੇ ਸਾਡਾ ਜਿਹੜਾ ਪੰਜਾਬੀ ਅ, ਅ, ਜੀਵਨ ਦਾ, ਸਾਬੇ ਸੱਭਿਆਚਾਰ ਦਾ ਜਿਹੜਾ ਇੱਕ ਗੌਰਵਮਈ ਵਿਰਸਾ, ਇਤਿਹਾਸ, ਇੱਕ ਸਮਾਂ ਸੀ, ਉਹ ਦੁਬਾਰਾ ਪੁਨਰ ਸਥਾਪਿਤ ਹੋ ਸਕੇ, ਅਜਿਹੀ ਇਸ ਕਾ ਪੁਸਤਕ ਦੀ ਭਾਵਨਾ ਹੈ। ਇਸ ਦੇ ਵਿੱਚ ਬਹੁਤ ਸਾਰੀਆਂ ਕੋਟੇਸ਼ਨ ਜਿਹੜੀਆਂ ਹੈਗੀਆਂ ਨੇ, ਉਹ ਸਾਨੂੰ ਜੀਵਨ ਦੇ ਵਿੱਚ ਮਾਰਗਦਰਸ਼ਨ ਕਰਨ ਵਾਸਤੇ ਅ, ਸਾਨੂੰ ਪੜ੍ਹਨ ਨੂੰ ਮਿਲਦੀਆਂ ਨੇ। ਇਸ ਕਰਕੇ ਮੈਂ ਲੇਖਕ ਨੂੰ ਵਧਾਈ ਦਿੰਦਾ ਔਰ ਆਯੋਜਕ, ਜਿਹੜਾ ਆਯੋਜਨ ਕੀਤਾ ਜਿਹਨਾਂ ਨੇ, ਇਸ ਸੰਸਥਾ ਨੇ, ਉਸ ਨੂੰ ਵੀ, ਜਿੰਦਲ ਸਾਹਿਬ ਨੂੰ ਵੀ ਔਰ ਸ਼ਰਮਾ ਜੀ ਨੂੰ ਵਧਾਈ ਦਿੰਦਾ ਬਹੁਤ ਬਹੁਤ।
ਅਹ ਇੱਕ ਮੈਂ ਅਹ ਤੁਹਾਡੇ ਮੁਤੱਲਕ ਗੱਲ ਕਰਨਾ ਚਾਹੁੰਦਾ ਕਿ ਤੁਹਾਡੇ ਪਿਤਾ ਜੀ ਹਿੰਦੁਸਤਾਨ ਦੇ ਮੰਨੇ ਪਰਮੰਨੇ, ਮਤਲਬ ਕਿ ਜਿਹੜੇ ਲੇਖਕਾਂ ਦੇ ਵਿੱਚ ਆਉਂਦੇ ਆ, ਤੁਸੀਂ ਵੀ ਉਹਨਾਂ ਦੀ ਸ਼੍ਰੇਣੀ ਤੋਂ ਅੱਗੇ ਨਿਕਲਦੇ ਜਾ ਰਹੇ ਹੋ। ਇਹਦੇ ਵਿੱਚ ਅਵਾਰਡ ਦੇ ਵਿੱਚ ਤੁਸੀਂ ਅੱਗੇ ਜਾਓਗੇ ਜਾਂ ਮਤਲਬ ਕਿ ਉਹਨਾਂ ਦਾ ਸੌ ਸਾਲਾ ਪੂਰਾ ਕਰਾਂਗੇ?
ਦੇਖੋ, ਗੱਲ ਇਹ ਹੈ ਵੀ ਅਸੀਂ ਉਹਨਾਂ ਦਾ ਸੌ ਸਾਲਾ ਪੂਰਨ ਵਾ- ਕਰਨ ਵਾਸਤੇ ਤਾਂ ਬਹੁਤ ਅ, ਪ੍ਰਤੀਬੱਧ ਹਾਂ। ਸਾਡੇ ਪਿਤਾ ਜੀ ਨੇ, ਉਹ ਸਮਾਜ ਦੇ ਵੀ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਨੂੰ ਕਹਿੰਦੇ ਨੇ ਵੀ ਉਹ ਤਾਂ ਜਗਤ ਬਾਪੂ ਨੇ, ਔਰ ਇਹ ਗੱਲ ਸਹੀ ਵੀ ਹੈ। ਉਹ ਹਰੇਕਾਂ ਹਰੇਕ ਵ- ਵਿਅਕਤੀ ਨੂੰ ਪਿਆਰ ਨਾਲ ਮਿਲਣਾ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਉਹਨਾਂ ਦੀ ਮਿਹਨਤ ਤੋਂ ਸਾਡੇ ਲਈ ਪ੍ਰੇਰਨਾਦਾਇਕ ਹੈ। ਇਹ ਮਾਂ ਪੁੱਤ ਦੇ ਵਿੱਚ ਜਾਂ ਕਿਸੇ ਵੀ, ਮੇਰੇ ਸਤੀਸ਼ ਜੀ ਮੇਰੇ ਦੋਸਤ ਨੇ, ਮੇਰਾ ਇਹਨਾਂ ਨਾਲ ਕੋਈ ਕੰਪੀਟੀਸ਼ਨ ਨਹੀਂ ਹੈ ਕਿ ਉਹ ਮੇ- ਉਹ ਉਹ ਤਾਂ ਜੱਜ ਵੀ ਰਹੇ ਨੇ, ਲੇਖਕ ਵੀ ਬਣ ਗਏ। ਹੁਣ ਮੈਨੂੰ ਇਸ ਗੱਲ ਦਾ ਤਾਂ ਬਲਕਿ ਖੁਸ਼ੀ ਹੈ ਕਿ ਉਹ ਜੱਜ ਲੇਖਕ ਵੀ ਬਣ ਗਏ ਨੇ। ਇਸੇ ਤਰ੍ਹਾਂ ਮੇਰੇ ਪਿਤਾ ਜੀ ਵੀ ਬਹੁਤ ਖੁਸ਼ੀ ਹੈ ਔਰ ਮੇਰਾ ਖਿਆਲ ਉਹਨਾਂ ਨੇ ਵੀ, ਮੈਂ ਵੀ ਕਦੇ ਇਹ ਨਹੀਂ ਸੋਚਿਆ ਸੀ ਕਿ ਸਾਨੂੰ ਕੋਈ ਮਾਨ ਸਨਮਾਨ ਮਿਲੇਗਾ। ਅਸੀਂ ਕੰਮ ਨਿਸ਼ਕਾਮ ਸਾਹਿਤ ਜਿਹੜਾ ਹੈਗਾ, ਲ- ਜਦੋਂ ਤੁਸੀਂ ਇਨਾਮ ਵਾਸਤੇ ਲਿਖੋ ਤਾਂ ਲਿਖਿਆ ਹੀ ਨਹੀਂ ਜਾਂਦਾ। ਇਸ ਕਰਕੇ ਇਹ ਘਰ ਫੂਕ ਤਮਾਸ਼ਾ ਦੇਖਣ ਵਾਲਾ ਕੰਮ ਹੁੰਦਾ। ਅਸੀਂ ਲਿ- ਲਿਖਣ ਤਾਂ ਇਸੇ ਢੰਗ ਨਾਲ ਲੱਗੇ ਸੀ, ਉਦੋਂ ਬਾਅਦ ਮਾਨਤਾ ਮਿਲਣ ਲੱਗ ਗਈ, ਮਾਨ ਸਨਮਾਨ ਮਿਲਿਆ। ਅ, ਇਸ ਕਰਕੇ ਅ, ਜਦੋਂ ਵੀ ਕੋਈ ਲਿਖਦੇ ਆ, ਰ- ਰਚਨਾ ਲਿਖਦੇ ਆ, ਉਹ ਸਮਾਜ ਨੂੰ ਦਰੁਸਤ ਕਰਨ ਵਾਸਤੇ, ਆਪਣੀਆਂ ਭਾਵਨਾ ਉੱਚੀਆਂ ਸੁੱਚੀਆਂ ਨੂੰ ਅ, ਦਰਸਾਉਣ ਵਾਸਤੇ ਲਿਖਦੇ ਆ। ਸਮਾਜ ਦੇ ਵਿੱਚ ਅ, ਅਜਿਹੀਆਂ ਭਾਵਨਾ ਪੇਸ਼ ਹੋ ਸਕਣ ਤਾਂ ਕਿ ਸਮਾਜ ਨੂੰ ਵੀ ਹੌਸਲਾ ਮਿਲੇ, ਸਮਾਜ ਨੂੰ ਵੀ ਸੇਧ ਮਿਲੇ। ਤੇ ਇਨਾਮ ਇਹ ਸ- ਦੂਸ- ਦੂਰ ਦੂਰ ਦੀਆਂ ਗੱਲਾਂ ਨੇ, ਇਹ ਬਾਅਦ ਦੇ ਵਿੱਚ ਜੀਵਨ ਦਾ ਹਿੱਸਾ ਨੇ। ਤੋ ਇਸ ਕਰਕੇ ਇਹ ਕੰਪੀਟੀਸ਼ਨ ਨੇ, ਮਾਂ ਪਿਤਾ ਜੀ ਬਾਰੇ ਵੀ ਇਹੀ ਦੁਆ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਉਹ ਸੌ ਸਾਲ ਪੂਰੇ ਕਰਨ ਔਰ ਉਹ ਸਮਾਜ ਨੂੰ ਅ, ਇੱਕ ਸੱਭਿਆਚਾਰ ਪੈਦਾ ਕਰ ਰਹੇ ਨੇ, ਪੁਸਤਕ ਸੱਭਿਆਚਾਰ, ਔਰ ਦਰਖਤ ਲਾਉਂਦੇ ਨੇ, ਉਹ ਇੱਕ ਸੇਧ ਦੇ ਰਹੇ ਨੇ ਪੰਜਾਬੀ ਸਮਾਜ ਨੂੰ। ਪੰਜਾਬੀਅਤ ਦੇ ਮੁਦਈ ਨੇ, ਪ੍ਰੇਰਨਾ ਸਰੋਤ ਨੇ, ਸਾਡੇ ਸਾਰਿਆਂ ਦੇ ਪੂਜਨੀਕ ਨੇ। ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦਾ ਔਰ ਮੈਂ ਵੀ ਇਹੀ ਕਹਾਂਗਾ, ਦੁਆ ਕਰਦਾ ਕਿ ਮੈਨੂੰ ਵੀ ਲਿਖਣ ਦਾ ਜਿਹੜਾ ਹੁਨਰ ਹੈ, ਸਰਸਵਤੀ ਮਾਤਾ ਉਹ ਦਿੰਦੀ ਰਹੇ ਤੇ ਮੈਂ ਅ, ਅ, ਅੱਛੀਆਂ ਰਚਨਾਵਾਂ ਲਿਖਦਾ ਰਹਾਂ ਸਮਾਜ ਦਾ।
ਤੁਸੀਂ ਵੱਖ-ਵੱਖ ਬੁਲਾਰਿਆਂ ਦੇ ਮੂੰਹੋਂ ਵੀ ਸੁਣਿਆ ਹੈਗਾ ਕਿ ਜੱਜ ਸਾਹਿਬ ਨੇ ਇੱਕ ਕਿੰਨਾ ਸਾਨੂੰ ਨਾਯਾਬ ਤੋਹਫਾ ਦਿੱਤਾ ਹੈ।
ਜਦੋਂ ਜਾਗੋ ਉਦੋਂ ਸਵੇਰਾ ਪੁਸਤਕ ਦੇ ਰੂਪ ਵਿੱਚ। ਤੇ ਮੈਂ ਇਹ ਸਮਝਦਾ ਕਿ ਇਹ ਅ, ਪੁਸਤਕ ਨੂੰ ਜੋ ਵੀ ਪਾਠਕ ਪੜ੍ਹਨਗੇ, ਚਾਹੇ ਉਹ ਕਿਸੇ ਵੀ ਉਮਰ ਦੇ ਹੋਣ ਜਾਂ ਕਿਸੇ ਵੀ ਕਿੱਤੇ ਨਾਲ ਸੰਬੰਧ ਰੱਖਦੇ ਹੋਣ, ਤਾਂ ਇਹ ਸਮਾਜ ਲਈ ਇੱਕ ਬਹੁਤ ਵੱਡੀ ਸੇਧ ਸਾਬਤ ਹੋਏਗੀ। ਤੇ ਜੇ ਅਸੀਂ ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ ਵੀ ਤੇ ਜਾਂ ਜਿੱਥੇ ਜਿੱਥੇ ਸਾਡੇ ਸੰਪਰਕ 'ਚ ਲੋਕ ਆਉਂਦੇ ਨੇ, ਤਾਂ ਇਹ ਬੁੱਕ ਬੁੱਕ ਨੂੰ ਪੜ੍ਹ ਕੇ ਸਾਨੂੰ ਕਾਫੀ ਫਾਇਦਾ ਹੋਏਗਾ।
ਕੀ ਨਸੀਹਤ ਦੇਣਾ ਚਾਹੋਗੇ ਜਿਹੜੇ ਕਿ ਅਹ, ਅਹ, ਪੰਜਾਬ ਦੇ ਵਿੱਚ ਨਸ਼ਾ ਦਾ ਦੌਰ ਚੱਲ ਰਿਹਾ, ਉਹਦੇ ਵਿੱਚ ਇੰਨੀਆਂ ਸੋਹਣੀਆਂ ਮਤਲਬ ਕਿ ਅੱਜ ਜਿਹੜੀ ਸਿੱਖਿਆਵਾਂ ਮਿਲ- ਮਿਲੀਆਂ ਨੇ?
ਦੇਖੋ, ਸਰ ਨੇ ਸ਼ਬਦ ਵਰਤਿਆ ਨਸ਼ਾ, ਨਸ਼ਾ ਤੇ ਨਾਸ਼, ਤੇ ਦੋਨੇ ਸ਼ਬਦ ਨੇ, ਬਸ ਥੋ- ਬਹੁਤ ਥੋੜਾ ਫਰਕ ਹੈ। ਮੈਂ ਜਦੋਂ ਵੀ ਕਦੇ ਸ- ਅ, ਸਰਕਾਰ ਵੱਲੋਂ ਲਗਾਈ ਡਿਊਟੀ ਵੀ ਤੇ ਆਪਣੇ ਤੌਰ ਤੇ ਵੀ ਜਾਣਾ ਤੇ ਨਸ਼ੇ ਦੀ ਮੈਂ ਗੱਲ ਕਰਦਾ, ਮੈਂ ਹਮੇਸ਼ਾ ਕਹਿੰਦਾ ਕਿ ਰੱਬ ਨੇ ਸਾਨੂੰ ਤਿੰਨ ਚੀਜ਼ਾਂ ਬਖਸ਼ੀਆਂ ਨੇ, ਤਨ, ਮਨ, ਧਨ। ਨਸ਼ਾ ਉਹ ਕੋਹੜ ਹੈ ਜਿਹੜਾ ਸਾਡੀਆਂ ਤਿੰਨੋਂ ਚੀਜ਼ਾਂ ਲੈ ਜਾਂਦਾ ਔਰ ਸਾਨੂੰ ਪਤਾ ਵੀ ਨਹੀਂ ਲੱਗਦਾ, ਔਰ ਕਈ ਵਾਰ ਤਾਂ ਖੋਹ ਖੋਹ ਕੇ ਬੰਦਾ ਮਰਦਾ ਹੈ ਤੇ ਉਹਦਾ ਜੋ ਵੀ ਉਹਦੇ ਸਨੇਹੀ ਨੇ, ਉਹਦਾ ਪਰਿਵਾਰ, ਨੇੜੇ ਦੇ ਰਿਸ਼ਤੇਦਾਰ ਨੇ ਜਾਂ ਉਹਦੇ ਮਿੱਤਰ ਬੇਲੀ ਨੇ, ਉਹਨੂੰ ਮਰਦਾ ਦੇਖ ਕੇ ਉਹਨਾਂ ਦੀ ਸਾਰਿਆਂ ਦੀ ਉਹਨਾਂ ਦੀ ਆਪਣੀ ਵੀ ਜਿੰਦੇ ਜੀ ਮੌਤ ਹੋ ਜਾਂਦੀ ਹੈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਹ ਕਿਤਾਬ ਜਦੋਂ ਜਾਗੋ ਉਦੋਂ ਸਵੇਰਾ, ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਅਸੀਂ ਆਉਂਦੇ ਹਾਂ ਇਸ ਧਰਤੀ ਤੋਂ, ਆ ਕੇ ਚਲੇ ਜਾਂਦੇ ਹਾਂ, ਪਰ ਕੁਝ ਸਮਾਜ ਨੂੰ ਸੇਧ ਦੇਣਾ ਚਾਹੁੰਦੇ ਹਾਂ, ਦਿਸ਼ਾ ਦੇਣਾ ਚਾਹੁੰਦਾ ਸੀ ਮੈਂ ਕਿ ਸਮਾਜ ਦੇ ਅੱਜ ਨਿੱਘਰ ਰਹੇ ਰਿਸ਼ਤੇ ਜਾਂ ਕੋਈ ਹੋਰ ਉਣਤਾਈਆਂ ਕਮੀਆਂ ਨੇ, ਅਗਰ ਉਹਨਾਂ ਨੂੰ ਅਸੀਂ ਦੂਰ ਕਰਨ ਦਾ ਪ੍ਰਣ ਲੈ ਲਈਏ ਅਤੇ ਕੋਈ ਚੰਗੀ ਕੰਮ ਕਰੀਏ ਤਾਂ ਅਸੀਂ ਸਮਾਜ ਨੂੰ ਕੁਝ ਦੇ ਸਕਦੇ ਹਾਂ। ਅਦਰਵਾਈਜ਼ ਜ਼ਿਆਦਾ ਅੱਜ ਮਨੁੱਖ ਇੱਕ ਸੌੜੀ ਸੋਚ ਰਾਹੀਂ ਅੱਗੇ ਜਾ ਰਿਹਾ ਹੈ, ਪੈਸਾ। ਇਹ ਜਿਹੜੀ ਕਿਤਾਬ ਹੈ, ਇਸ ਦੇ ਵਿੱਚ ਲੋਕਾਂ ਨੂੰ ਇੱਕ ਸੰਦੇਸ਼ ਹੈ ਕਿ ਇੱਕ ਅੱਛੇ ਮਨੁੱਖ ਕਿਵੇਂ ਪੈਦਾ ਹੋ ਸਕਦੇ ਨੇ, ਅਸੀਂ ਇੱਕ ਮਨੁੱਖ ਬਣ ਕੇ ਅਸੀਂ ਸਮਾਜ ਦੀ ਅਤੇ ਦੇਸ਼ ਦੀ ਅਤੇ ਕੌਮ ਦੀ ਅਤੇ ਵਿਸ਼ਵ ਦੀ ਕਿਵੇਂ ਸੇਵਾ ਕਰ ਸਕਦੇ ਹਾਂ।
ਅਹ ਜਿਵੇਂ ਕਿ ਸੈਸ਼ਨ ਜੱਜ ਹੁੰਦੇ ਹੋਏ ਵੀ ਮਤਲਬ ਕਿ ਇੱਕੋ ਅਲੱਗ ਆ ਗਈ ਚੀਜ਼ ਤੇ ਸਾਹਿਤ ਇੱਕ ਅਲੱਗ ਚੀਜ਼ ਆ ਗਈ, ਕਿ ਦੋਨੇ ਚੀਜ਼ਾਂ ਕਿਵੇਂ ਮਤਲਬ ਮਿਕਸ ਹੋਈਆਂ ਸੀ?
ਸਰ, ਇਹ ਇੱਕ ਗਲਤ ਫਹਿਮੀ ਹੈ ਕਿ ਇੱਕ ਜੱਜ ਹੈ, ਉਹਦੇ ਵੀ ਇੱਕ ਦਿਲ ਹੁੰਦਾ ਹੈ, ਇੱਕ ਜੱਜ ਹੈ, ਉਹਦਾ ਵੀ ਸਮਾਜ 'ਚ ਇੱਕ ਰੋਲ ਹੁੰਦਾ ਹੈ। ਜੇ ਅਸੀਂ ਕਚਹਿਰੀ 'ਚ ਬੈਠ ਕੇ ਫੈਸਲੇ ਹੀ ਕਰਦੇ ਰਹਾਂਗੇ, ਲੋਕਾਂ ਨਾਲ ਜੁੜਾਂਗੇ ਨਹੀਂ, ਲੋਕਾਂ ਦੀ ਗੱਲ ਨਹੀਂ ਕਰਾਂਗੇ, ਸਾਹਿਤ ਰਾਹੀਂ ਅਸੀਂ ਲੋਕਾਂ ਦੇ ਵਿੱਚ ਆਪਣਾ ਸੁਨੇਹਾ ਨਹੀਂ ਪਹੁੰਚਾਵਾਂਗੇ, ਤਾਂ ਸ਼ਾ- ਸ਼ਾਇਦ ਅਸੀਂ ਇੱਕ ਅਧੂਰੇ ਜੱਜ ਕਹਿਲਾਵਾਂਗੇ। ਪਰ ਜਦੋਂ ਅਸੀਂ ਇੱਕ ਅੱਛਾ ਸੰਦੇਸ਼ ਦਿੰਦੇ ਹਾਂ, ਕਿਤਾਬਾਂ ਵੀ ਲਿਖਦੇ ਹਾਂ, ਤੁਹਾਡੇ ਜੈਸੇ ਮਹਾਨ ਪੱਤਰਕਾਰਾਂ ਨਾਲ ਰੂਬਰੂ ਹੁੰਦੇ ਹਾਂ, ਤੁਸੀਂ ਪ੍ਰਚਾਰ ਤੇ ਪ੍ਰਸਾਰ ਕਰਦੇ ਹੋ ਚੀਜ਼ਾਂ ਦਾ, ਤਾਂ ਇੱਕ ਫੁੱਲ ਦੀ ਖੁਸ਼ਬੂ ਵੱਧ ਜਾਂਦੀ ਹੈ।
ਕੋਈ ਤੁਹਾਡੀ ਪੁਸਤਕ ਦੇ ਵਿੱਚ ਕੋਈ ਵਿਸ਼ੇਸ਼ ਹੋਵੇ ਅਹ ਟਿੱਪਣੀ ਜਿਹੜੀ ਕਿ ਅ, ਹਿੰਦੁਸਤਾਨ ਵਾਸੀਆਂ ਨੂੰ ਤੁਸੀਂ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਇੱਕ ਮਾਂ ਹੁੰਦੀ ਹੈ ਜਾਂ ਇੱਕ ਪਿਤਾ ਹੁੰਦਾ ਹੈ, ਜੇ ਉਹਨੂੰ ਪੁੱਛਿਆ ਜਾਵੇ ਤੇਰਾ ਕਿਹੜਾ ਬੱਚਾ ਚੰਗਾ ਹੈ, ਤਾਂ ਸ਼ਾਇਦ ਉਹ ਦੱਸ ਨਹੀਂ ਪਾਊਗਾ। ਮੇਰੇ ਮੁਤਾਬਕ ਮੇਰੇ ਲਈ ਸਾਰੇ ਲੇਖ ਮੇਰੇ ਲਈ ਅੱਛੇ ਨੇ। ਇਹ ਮੈਂ ਜਿਹੜੇ ਮਹਾਨ ਸਾਡੇ ਪਾਠਕ ਨੇ ਜਾਂ ਸਾਡੇ ਸਾਹਿਤਕਾਰ ਨੇ ਜਾਂ ਆਲੋਚਕ ਨੇ, ਪ੍ਰਸ਼ੰਸਕ ਨੇ, ਮੈਂ ਉਹਨਾਂ ਦੀ ਕਚਹਿਰੀ 'ਚ ਕਿਤਾਬ ਰੱਖਤੀ, ਉਹ ਮੈਨੂੰ ਦੱਸਣਗੇ ਤੇਰਾ ਕਿਹੜਾ ਬ- ਬੇਟਾ ਜ਼ਿਆਦਾ ਕਾਬਲ ਹੈ।
ਉਹਨਾਂ ਚੋਂ ਕਿਹੜਾ ਮਤਲਬ ਕਿ ਸਭ ਤੋਂ ਜ਼ਿਆਦਾ ਮਤਲਬ ਤੁਹਾਨੂੰ ਆਪਦੇ ਮਨ ਨੂੰ ਲੱਗਿਆ, ਵਧੀਆ ਲੱਗਿਆ?
ਮੇਰੇ ਮਨ ਨੂੰ ਤਾਂ ਲੱਗਿਆ ਪੰਜਾਬੀ ਮਾਂ ਬੋਲੀ ਮਾਖਿਓਂ ਡਿੱਠੀ, ਮੈਂ ਉਹਦੇ ਤੇ ਲਿਖ ਕੇ ਮੈਨੂੰ ਜ਼ਿਆਦਾ ਸਕੂਨ ਮਿਲਿਆ। ਬਾਕੀ ਮੈਂ ਸਮਾਜ ਦਾ ਹਰ ਰੰਗ ਇਹਦੇ 'ਤੇ ਚਿੱਤਰਨ ਦੀ ਕੋਸ਼ਿਸ਼ ਕੀਤੀ ਹੈ, ਬਾਕੀ ਰੰਗ ਮੇਰੇ ਪਾਠਕ ਭਰ ਦੇਣਗੇ।
ਸੀਰ ਸਿੰਘ, ਸਰਪੰਚ ਲੋਹਾ ਖੇੜਾ। ਸਾਡੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਸਾਡੇ ਪਿੰਡ ਦਾ ਨਾਮ ਪੁਸਤਕ ਦੇ ਵਿੱਚ ਬਾਰ-ਬਾਰ ਲਿਆ ਗਿਆ। ਤੇ ਜੱਜ ਸਾਹਿਬ ਬਾਰੇ ਇੱਕ ਸਾਡੇ ਪਿੰਡ 'ਚ ਗੱਲ ਉੜੀ ਹੋਈ ਸੀ ਵੀ ਸੁਭਾਅ ਦੇ ਬਹੁਤ ਰੁੱਖੇ ਆ। ਜਦੋਂ ਵੀ ਕੋਈ ਪਿੰਡ ਦਾ ਬੰਦਾ ਉਹਨਾਂ ਕੋਲ ਕੰਮ ਲੈ ਕੇ ਜਾਂਦਾ ਹੈਗਾ, ਵਧੀਆ ਚਾਹ ਪਾਣੀ ਪਿਲਾਉਂਦੇ ਆ ਤੇ ਰੋਟੀ ਵਗੈਰਾ ਖਵਾਉਂਦੇ ਆ, ਪਰ ਜਦੋਂ ਕੋਈ ਕੰਮ ਨੂੰ ਕਹਿੰਦਾ ਹੈਗਾ ਤਾਂ ਇਹਨਾਂ ਨੂੰ ਸੱਪ ਲੜਨ ਵਾਲਾ ਹੋ ਜਾਂਦਾ ਵੀ ਕੰਮ ਕਰਦੇ ਹੀ ਨਹੀਂ ਹੈਗੇ। ਪਰ ਸਾਡੇ ਪਿੰਡ ਦੇ ਲੋਕ ਨਾ ਜਿਹੜੇ ਕੰਮ ਲੈ ਕੇ ਜਾਂਦੇ ਸੀ ਜੀ, ਸਾਡੇ ਮੁੰਡੇ ਦੀਆਂ ਗੋਲੀਆਂ ਫੜੀਆਂ ਗਈਆਂ ਜੀ, ਫਲਾਨੇ ਜੱਜ ਨੂੰ ਕਹਿ ਦਿਓ, ਜਾਂ ਲੜਾਈ ਹੋ ਗਈ ਜੀ, ਫਲਾਨੇ ਜੱਜ ਨੂੰ ਕਹਿ ਦਿਓ, ਸਜ਼ਾ ਨਾ ਕਰੇ। ਪਰ ਜਦੋਂ ਮੈਂ ਕੰਮ ਲੈ ਕੇ ਗਿਆ ਜੀ, ਮੈਂ ਪਿੰਡ ਦੇ ਸਾਂਝੇ ਕੰਮ ਲੈ ਕੇ ਗਿਆ ਆਪਣੇ ਜੀ, ਮੰਡੀ ਦਾ ਫੜ ਬਣਾਉਣ ਵਾਲਾ ਜੀ, ਫਲਾਨੇ ਅਫਸਰ ਨੂੰ ਕਹੋ, ਇਹਨਾਂ ਨੇ ਕਿਹਾ ਨਹੀਂ, ਸਗੋਂ ਮੇਰੇ ਨਾਲ ਇੱਕ ਦੋ ਵਾਰ ਉੱਠ ਕੇ ਵੀ ਗਏ, ਹੱਥੋਂ ਹੱਥੀਂ ਕੰਮ ਕਰਵਾਇਆ ਜੀ। ਜਿਵੇਂ ਸਾਡੇ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ, ਅਸੀਂ ਰਿਪੇਅਰ ਵਾਸਤੇ ਲੈ ਕੇ ਗਏ ਵੀ ਰਿਪੇਅਰ ਕਰੋ, ਇਹਨਾਂ ਨੇ ਉਹ ਅਠਾਰਾਂ ਫੁੱਟੀਆਂ ਬਣਾਤੀਆਂ। ਸਾਡੇ ਪਿੰਡ 'ਚ ਇੱਕ ਵਾਰ ਆਏ, ਵਿਹਲੀ ਜਗ੍ਹਾ ਪਈ ਆ, ਉੱਥੇ ਇੱਕ ਇਹਨਾਂ ਨੇ ਪੈਲਸ ਪਾਸ ਕਰਵਾਤਾ ਜੀ। ਕਈ ਕੰਮ ਇਹਨਾਂ ਦੀ ਦੇਣ ਆ ਹਨਾ ਜੀ, ਜੋ ਇਹਨਾਂ ਕਰਕੇ ਹੋਏ। ਸਰਕਾਰਾਂ ਵੀ ਉਹ ਕੰਮ ਨਹੀਂ ਕਰ ਸਕੀਆਂ, ਪਰ ਇਹਨਾਂ ਨੇ ਅਫਸਰਸ਼ਾਹੀ ਨੂੰ ਕਹਿ ਕੇ ਕਰਵਾਇਆ ਜੀ। ਇਹਨਾਂ ਦਾ ਦਿਲੋਂ ਧੰਨਵਾਦ ਹੈ ਜੀ।
ਇਸ ਕਿਤਾਬ ਦਾ ਜਿਹੜਾ ਰਿਲੀਜ਼ਿੰਗ ਡੇ ਹੈ, ਇਹ ਮੁਕਰਰ ਇਨਫੈਕਟ ਉਦੋਂ ਹੀ ਹੋਇਆ ਜਦੋਂ ਮੈਂ ਤੇ ਸਤੀਸ਼ ਜੀ ਆਪਸ 'ਚ ਮਿਲੇ। ਇਹਨਾਂ ਨੇ ਮੈਨੂੰ ਕਿਤਾਬ ਦਿਖਾਈ, ਮੈਂ ਕਿਹਾ ਇਹਦੇ ਰਿਲੀਜ਼ਿੰਗ ਦਾ ਰੱਖ ਲਓ, ਸਾਡੇ ਕਾਲਜ ਦੇ ਵਿੱਚ ਰੱਖੋ, ਸਾਡੇ ਪ੍ਰੀਮਿਸਿਸ ਦੇ ਵਿੱਚ ਰੱਖੋ ਔਰ ਮੈਂ ਆਪ ਆਰਗੇਨਾਈਜ਼ ਕਰੂੰਗਾ। ਲੇਕਿਨ ਕਿਤਾਬ ਮੈਂ ਪੜ੍ਹੀ ਨਹੀਂ ਸੀ, ਮੈਨੂੰ ਪੜ੍ਹਨ ਨੂੰ ਮਿਲੀ ਨਹੀਂ ਉਸ ਦਿਨ, ਕਿਉਂਕਿ ਇਹਨਾਂ ਪਾਸ ਉਦੋਂ ਉਸ ਵੇਲੇ ਇੱਕੋ ਹੀ ਕਿਤਾਬ ਸੀ, ਮੈਂ ਚੁੱਕ ਕੇ ਲਿਆਉਣੀ ਨਹੀਂ ਸੀ ਚਾਹੁੰਦਾ ਇਹਨਾਂ ਦੇ ਦਫ਼ਤਰ 'ਚੋਂ। ਤੋਂ ਅੱਜ ਆ ਕੇ ਜਦੋਂ ਮੈਂ ਪੜ੍ਹੀ ਤਾਂ ਉਹਦੇ 'ਚ ਮੈਂ ਜੋ ਖੋਲ੍ਹੀ ਉਹ ਤਾਂ ਵਰਕ ਨਿਕਲਿਆ, ਕੁਰਸੀ ਰੋ ਪਈ। ਉਹ ਜਦੋਂ ਮੈਂ ਪੜ੍ਹੇ, ਪਹਿਲੀ ਲਾਈਨ ਹੀ ਪੜ੍ਹੀ ਤਾਂ ਮੈਨੂੰ ਇਹਦਾ ਪਤਾ ਲੱਗ ਗਿਆ, ਟਾਈਟਲ ਹੀ ਕਨਵੇ ਕਰਦਾ, ਜਦੋਂ ਜਾਗੋ ਉਦੋਂ ਹੀ ਸਵੇਰਾ। ਇਹਦਾ ਬੜਾ ਡੀਪ ਅਰਥ ਹੈ। ਇਹਨੂੰ ਇਦਾਂ ਲਓ, ਨੌਜਵਾਨਾਂ ਨੂੰ ਪਾਰਟਿਕੂਲਰਲੀ ਮੈਂ ਕਹਿਣਾ ਚਾਹੁੰਦਾ, ਇਹਨੂੰ ਇਦਾਂ ਲਓ, ਮਿਹਨਤ ਕਰੋ, ਮੁਸ਼ੱਕਤ ਕਰੋ, ਨਸ਼ਾ ਛੱਡੋ, ਨਸ਼ਾ ਇਨਸਾਨ ਨੂੰ ਨਾਸ਼ ਬਣਾ ਦਿੰਦੀ ਹੈ।